ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। B P T ਦਾ ਪੇਪਰ ਦੇਣ ਦੇ ਚਾਹਵਾਨ ਜਿਹੜੇ YouTube ਉੱਤੇ ਇਸ ਵੀਡੀਓ ਨੂੰ ਦੇਖ ਰਹੇ ਹਨ, ਉਹ ਸਾਰੇ ਕੈਂਡੀਡੇਟ ਆਪਣਾ WhatsApp ਜ਼ਰੂਰ ਕਰ ਦਿਓ ਸਾਨੂੰ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ, ਕਿਉਂਕਿ ਜਦੋਂ ਵੀ ਕੋਈ ਸਿਲੇਬਸ ਸੰਬੰਧੀ ਕੋਈ ਅਪਡੇਟ ਆਉਂਦਾ ਹੈ, ਪੇਪਰ ਦੀ ਤਾਰੀਖ ਕਦੋਂ ਆਉਂਦੀ ਹੈ, ਇਸ ਦੇ ਸੰਬੰਧੀ ਅਸੀਂ ਤੁਹਾਨੂੰ WhatsApp ਉੱਤੇ ਅਪਡੇਟ ਕਰ ਦੇਵਾਂਗੇ। ਇਸ ਕਰਕੇ ਆਪਣਾ ਸਾਰੇ ਜਣੇ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ WhatsApp ਜ਼ਰੂਰ ਕਰੋ। ਤੁਹਾਡੀ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੈ, ਠੀਕ ਹੈ। ਅਸੀਂ ਤੁਹਾਡਾ ਨੰਬਰ ਸੇਵ ਕਰ ਲਵਾਂਗੇ ਅਤੇ ਜਦੋਂ ਵੀ ਕੋਈ ਅਪਡੇਟ ਆਉਂਦੀ ਹੈ ਨਵੇਂ ਸਿਲੇਬਸ ਸੰਬੰਧੀ ਜਾਂ ਐਗਜ਼ਾਮ ਸੰਬੰਧੀ, ਤੁਹਾਨੂੰ ਨਾਲ ਦੀ ਨਾਲ ਉਹ ਦੇ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ B P T ਦੋ ਹਜ਼ਾਰ ਚੌਵੀ ਦਾ ਕੋਰਸ ਜਿਨ੍ਹਾਂ ਨੇ ਲੈਣਾ ਹੈ, ਠੀਕ ਹੈ। ਸਿਲੇਬਸ ਬਹੁਤ ਜਲਦੀ ਜਾਰੀ ਹੋ ਜਾਵੇਗਾ। ਕੋਰਸ ਆਪਾਂ ਨੇ B P T ਦੋ ਹਜ਼ਾਰ ਚੌਵੀ ਦਾ ਸ਼ੁਰੂ ਕਰ ਦਿੱਤਾ ਹੈ, ਠੀਕ ਹੈ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜਾਵੇਗਾ ਜਾਂ ਫਿਰ ਤੁਸੀਂ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਨੰਬਰ ਉੱਤੇ WhatsApp ਕਰ ਸਕਦੇ ਹੋ। ਉੱਥੋਂ ਤੁਹਾਨੂੰ ਅਸੀਂ ਲਿੰਕ ਸ਼ੇਅਰ ਕਰ ਦੇਵਾਂਗੇ। ਉੱਥੋਂ ਤੁਸੀਂ ਕੋਰਸ ਬਾਏ ਕਰਕੇ ਆਪਣੀ ਜਿਹੜੀ ਰੂਟੀਨ ਵਿੱਚ ਪੜ੍ਹਾਈ ਹੈ ਉਹ ਸ਼ੁਰੂ ਕਰ ਸਕਦੇ ਹੋ। B P T ਦੇ ਪੇਪਰ ਵਿੱਚ ਜੋ ਨਵਾਂ ਸਿਲੇਬਸ ਤੁਹਾਡਾ ਨਵੇਂ ਕਾਨੂੰਨ ਬਣੇ ਹਨ, B N S, B N S S, B S A, ਇਸ ਦੇ ਸਾਰੇ ਵੀਡੀਓ ਲੈਕਚਰ ਪਲੱਸ P D F ਤੁਹਾਨੂੰ ਮਿਲਣਗੇ। ਇਸ ਤੋਂ ਇਲਾਵਾ ਜੀ ਕੇ ਦੇ P D F ਤੁਹਾਨੂੰ ਮਿਲਣਗੇ, ਜੋ ਵੀ ਤੁਹਾਡਾ ਜੀ ਕੇ ਨਾਲ ਸੰਬੰਧਿਤ ਡਾਟਾ ਹੋਵੇਗਾ। ਪਲੱਸ ਤੁਹਾਨੂੰ ਪੰਜ ਫੁੱਲ ਲੈਂਥ ਮੌਕ ਟੈਸਟ ਦੇਵਾਂਗੇ। ਫੁੱਲ ਲੈਂਥ ਮੌਕ ਟੈਸਟ ਮਤਲਬ ਤੁਹਾਡਾ ਬਿਲਕੁਲ ਪੇਪਰ ਦੀ ਤਰ੍ਹਾਂ ਹੀ ਉਹ ਹੋਵੇਗਾ, ਤਾਂ ਕਿ ਤੁਹਾਡੀ ਵਧੀਆ ਤਰੀਕੇ ਨਾਲ ਪ੍ਰੈਕਟਿਸ ਹੋ ਜਾਵੇ। ਇਸ ਤੋਂ ਇਲਾਵਾ ਹਰੇਕ ਸੈਕਸ਼ਨ ਦੇ ਸੈਕਸ਼ਨ ਵਾਈਜ਼ ਦਸ ਦਸ ਨੰਬਰਾਂ ਦੇ ਟੈਸਟ ਅਸੀਂ ਐਪ ਉੱਤੇ ਹੀ ਪਾਉਂਦੇ ਹਾਂ। ਬਾਕੀ ਤੁਸੀਂ ਡੈਮੋ ਦੇਖ ਸਕਦੇ ਹੋ, ਐਪ ਉੱਤੇ ਅਸੀਂ ਪਾਏ ਹੋਏ ਹਨ ਦਸ ਦਸ ਨੰਬਰਾਂ ਦੇ ਟੈਸਟ। ਤੁਸੀਂ ਐਪ ਉੱਤੇ ਜਾ ਕੇ ਡੈਮੋ ਵੀਡੀਓ ਵੀ ਦੇਖ ਸਕਦੇ ਹੋ। ਬਾਕੀ ਤੁਸੀਂ ਪੁਰਾਣੇ ਸਟੂਡੈਂਟ ਜਿਹੜੇ ਪਿਛਲੇ ਸਾਲ B P T ਦੋ ਹਜ਼ਾਰ ਤੇਈ ਦਾ ਸਾਡਾ ਪੇਪਰ ਬਹੁਤ ਵਧੀਆ ਗਿਆ ਸੀਗਾ, ਠੀਕ ਹੈ। ਤਕਰੀਬਨ ਇੱਕ ਸੌ ਤੀਹ ਚਾਲੀ ਕੈਂਡੀਡੇਟ ਹੈ ਸਾਡੇ ਨਾਲ ਜੁੜੇ ਹੋਏ, ਆਰਮਡ ਅਤੇ ਡਿਸਟ੍ਰਿਕਟ ਦੋਨਾਂ ਦੇ ਜੋੜ ਕੇ, ਠੀਕ ਹੈ, ਜਿਹੜੇ ਸਾਡੇ ਸਕਸੈਸਫੁਲ ਹੋਏ ਹੈ। ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਵੀ ਇਨਕੁਆਇਰੀ ਚਾਹੁੰਦੇ ਹੋ B P T ਦੋ ਹਜ਼ਾਰ ਚੌਵੀ ਦੇ ਕੋਰਸ ਸੰਬੰਧੀ, ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਇਸੇ ਨੰਬਰ 'ਤੇ ਤੁਸੀਂ WhatsApp ਕਰਨਾ ਹੈ, ਤੁਹਾਨੂੰ ਨਾਲ ਦੀ ਨਾਲ ਇਸ ਦਾ ਰਿਪਲਾਈ ਜਿਹੜਾ ਮਿਲ ਜਾਵੇਗਾ। ਐਗਜ਼ਾਮ ਦੀ ਤਰੀਕ ਆਉਣ ਦੀ ਵੇਟ ਨਾ ਕਰੋ, ਹੁਣੇ ਤੋਂ ਹੀ ਆਪਣਾ ਕੋਰਸ ਲੈ ਕੇ ਆਪਣੀ ਪੜ੍ਹਾਈ ਜਿਹੜੀ ਸ਼ੁਰੂ ਕਰ ਦੇਵੋ। ਚਲੋ ਅੱਜ ਆਪਾਂ ਇਸ ਵੀਡੀਓ ਵਿੱਚ ਕਰਾਂਗੇ I P C to B N S ਜਿਹੜੇ ਚੇਂਜ ਹੋਏ ਆ, ਡਕੈਤੀ ਅਤੇ ਲੁੱਟ ਦੀਆਂ ਧਾਰਾਵਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ B P T ਦੋ ਹਜ਼ਾਰ ਚੌਵੀ ਦੇ ਲਈ ਹਲੇ I P C ਜੋ ਚੇਂਜ ਹੋਈ ਹੈ B N S ਵਿੱਚ, ਉਹਦਾ ਸਿਲੇਬਸ ਤਾਂ ਆਪਣੇ ਕੋਲ ਜਾਰੀ ਨਹੀਂ ਹੋਇਆ, ਪਰੰਤੂ ਕੁਝ ਧਾਰਾਵਾਂ ਅਜਿਹੀਆਂ ਹਨ ਜਿਹੜੀਆਂ ਕਿ ਅੰਡਰਸਟੂਡ ਹੀ ਹੈ ਕਿ ਪੇਪਰ ਵਿੱਚ ਜ਼ਰੂਰ ਇਹ ਐਗਜ਼ਾਮ ਵਿੱਚ ਪੁੱਛੇ ਜਾ ਸਕਦੀਆਂ ਹਨ, ਠੀਕ ਹੈ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਡਾਕਾ ਅਤੇ ਲੁੱਟ, ਕੋਈ ਇਸ ਤੋਂ ਇਲਾਵਾ ਜਿਵੇਂ ਹੋਰ ਚੋਰੀ ਸੰਬੰਧੀ ਹੋ ਗਏ, ਹੋਰ ਕਾਫੀ ਅਜਿਹੇ ਟੌਪਿਕ ਹਨ ਜਿਹੜੇ ਕਿ ਹੰਡਰ ਅੰਡਰਸਟੂਡ ਹੈ ਕਿ ਹੰਡਰਡ ਪਰਸੈਂਟ ਜਿਹੜੇ ਇਹ ਐਗਜ਼ਾਮ 'ਚ ਤੁਹਾਡੇ ਆਉਣਗੇ ਆਉਣਗੇ। ਹੋ ਸਕਦਾ ਹੈ ਕਿ ਤੁਹਾਡੇ ਰੀ ਸਿਲੇਬਸ ਵਿੱਚ ਇਹਨਾਂ 'ਚੋਂ ਸਾਰੀਆਂ ਧਾਰਾਵਾਂ ਨਾ ਹੋਣ, ਪਰੰਤੂ ਕੁਝ ਧਾਰਾਵਾਂ ਹੋ ਸਕਦੀਆਂ। ਇਸ ਕਰਕੇ ਆਪਾਂ ਜਿੰਨਾ ਚਿਰ ਸਿਲੇਬਸ ਨਹੀਂ ਜਾਰੀ ਹੁੰਦਾ ਤਾਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹਨਾਂ ਨਾਲ ਟੱਚ ਜਿਹੇ 'ਚ ਕਰ ਲਈਏ, ਤਾਂ ਕਿ ਐਗਜ਼ਾਮ ਆਉਣ ਤੋਂ ਬਾਅਦ ਹੋ ਸਕਦਾ ਹੈ ਬਹੁਤ ਘੱਟ ਸਮਾਂ ਮਿਲੇ। ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਤਿਆਰੀ ਸ਼ੁਰੂ ਕਰਦੇ ਹੋਏ ਆਪਾਂ ਅੱਜ ਪਹਿਲੀ ਵੀਡੀਓ ਇਸੇ ਟੌਪਿਕ ਤੋਂ ਸ਼ੁਰੂ ਕਰਦੇ ਹਾਂ।
ਕਿ ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਉਹ ਚੇਂਜ ਹੋਈਆਂ ਹਨ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਜਿਹੜਾ ਡਾਕੇ ਦੀਆਂ ਧਾਰਾਵਾਂ ਸੀਗੀਆਂ ਸਾਰੀਆਂ, ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਸਿਲੇਬਸ ਸੀਗੀਆਂ ਤਿੰਨ ਸੌ ਇਕਾਨਵੇਂ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਡਾਕੇ ਅਤੇ ਲੁੱਟ ਦੋਹਾਂ ਦੀਆਂ ਧਾਰਾਵਾਂ ਸੀਗੀਆਂ, ਠੀਕ ਹੈ। ਹੁਣ ਇਹਨਾਂ ਨੂੰ ਇਹਨਾਂ ਨੇ ਬੀਐਨਐਸ ਵਿੱਚ ਜਿਹੜਾ ਚੇਂਜ ਕਰ ਦਿੱਤਾ ਹੈਗਾ, ਠੀਕ ਹੈ। ਡਾਕੇ ਨਾਲ ਸੰਬੰਧਿਤ ਜਿੰਨੀਆਂ ਵੀ ਧਾਰਾਵਾਂ ਸੀ, ਉਹ ਸਾਰੀਆਂ ਦੀ ਸਾਰੀਆਂ ਤਿੰਨ ਸੌ ਦਸ ਵਿੱਚ ਕਰ ਦਿੱਤੀਆਂ ਇਹਨਾਂ ਨੇ, ਠੀਕ ਹੈ, ਡਾਕੇ ਨਾਲ ਸੰਬੰਧਿਤ। ਇਸ ਤੋਂ ਇਲਾਵਾ ਲੁੱਟ ਦੀਆਂ ਜਿਹੜੀਆਂ ਧਾਰਾਵਾਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਤਿੰਨ ਸੌ ਨੌਂ ਦੇ ਵਿੱਚ ਕਰ ਦਿੱਤੀਆਂ, ਠੀਕ ਹੈ। ਦੇਖੋ, ਆਪਾਂ ਜਦੋਂ ਆਈਪੀਸੀ ਯਾਦ ਕਰਦੇ ਸੀ ਨਾ, ਬਹੁਤ ਜ਼ਿਆਦਾ ਕਨਫਿਊਜ਼ਨ ਕਨਫਿਊਜ਼ਨ ਹੁੰਦੀ ਸੀਗੀ ਕਿ ਕੁਝ ਧਾਰਾਵਾਂ ਸੀਗੀਆਂ ਤਿੰਨ ਸੌ ਇਕਾਨਵੇਂ ਜਿਵੇਂ ਡਾਕੇ ਨਾਲ ਸੰਬੰਧਿਤ ਸੀਗੀ, ਉਹਦੇ ਵਿੱਚ ਜਿਹੜੇ ਮਤਲਬ ਅੱਗੇ ਤਿੰਨ ਸੌ ਬਾਨਵੇਂ ਲੁੱਟ ਵਾਲੀ ਆ ਜਾਂਦੀ ਸੀਗੀ। ਮਤਲਬ ਕਨਫਿਊਜ਼ਨ ਕਰਨ ਹੁੰਦੀ ਸੀ ਬਹੁਤ ਜ਼ਿਆਦਾ ਕਿ ਦੋਹੇ 'ਚ ਹਰੇਕ ਜਿਹੜਾ ਕੈਂਡੀਡੇਟ ਸੀਗਾ ਕਿ ਉੱਥੇ ਇਹ ਜ਼ਿਆਦਾ ਉਲਝ ਜਾਂਦਾ ਸੀਗਾ ਕਿ ਜਿਹੜੀ ਇਹ ਤਿੰਨ ਸੌ ਬਾਨਵੇਂ ਲੁੱਟ ਦੀ ਹੈ ਜਾਂ ਡਾਕੇ ਦੀ ਹੈ। ਪਰੰਤੂ ਇੱਥੇ ਹੁਣ ਇਹਨਾਂ ਨੇ ਬਹੁਤ ਵਧੀਆ ਕਲੀਅਰ ਕਰ ਦਿੱਤਾ ਕਿ ਇੱਕ ਸਿਰਫ ਇੱਕ ਤੇ ਇੱਕ ਉਹਦੇ ਸਬ ਪੁਆਇੰਟ ਬਣਾਤੇ, ਠੀਕ ਹੈ। ਜਿੰਨੇ ਵੀ ਅੱਗੇ ਸੀਗੀਆਂ ਧਾਰਾਵਾਂ, ਉਹਦੇ ਸਬ ਪੁਆਇੰਟ ਬਣਾਤੇ। ਜਿਵੇਂ ਹੁਣ ਡਾਕਾ ਸਿਰਫ ਤਿੰਨ ਸੌ ਦਸ ਹੈ, ਉਹਦੇ ਅੱਗੇ ਸਬ ਪੁਆਇੰਟ ਨੇ, ਤੇ ਲੁੱਟ ਹੈ ਜਿਹੜੀ ਉਹ ਸਿਰਫ ਤਿੰਨ ਸੌ ਨੌਂ ਹੈ, ਉਹਦੇ ਅੱਗੇ ਸਬ ਪੁਆਇੰਟ ਨੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਯਾਦ ਰੱਖਣਾ। ਆਪਾਂ ਮਾੜਾ ਜਿਹਾ ਬਰੀਫਲੀ ਦੇਖ ਲੈਂਦੇ। ਜਿਵੇਂ ਦੇਖੋ, ਤਿੰਨ ਸੌ ਇਕਾਨਵੇਂ ਤੇ ਸ਼ੁਰੂ ਹੁੰਦਾ ਸੀਗਾ ਡਾਕੇ ਦੀ ਪਰਿਭਾਸ਼ਾ, ਹੁਣ ਕੀ ਹੈ, ਤਿੰਨ ਸੌ ਦਸ ਦੇ ਪਹਿਲੇ ਪਾਰਟ ਵਿੱਚ ਹੈ, ਠੀਕ ਹੈ। ਪਹਿਲਾ ਪਾਰਟ ਹੈ ਜਿਹੜਾ, ਉਹਦੇ ਵਿੱਚ ਹੋਊਗਾ ਡਾਕੇ ਦੀ ਪਰਿਭਾਸ਼ਾ, ਠੀਕ ਹੈ। ਉਹ ਤੋਂ ਬਾਅਦ ਕੀ ਹੈ, ਡਾਕੇ ਦੀ ਸਜ਼ਾ ਤਿੰਨ ਸੌ ਪਚਾਨਵੇਂ 'ਚ ਹੁੰਦੀ ਸੀਗੀ, ਹੁਣ ਤਿੰਨ ਸੌ ਦਸ ਦੇ ਦੂਜੇ ਪਾਰਟ ਵਿੱਚ ਇਹਨਾਂ ਨੇ ਡਾਕੇ ਦੀ ਸਜ਼ਾ ਦਿੱਤੀ ਹੋਈ ਹੈ। ਹੁਣ ਆਪਾਂ ਨੇ ਇਹਨਾਂ ਨੂੰ ਧਿਆਨ 'ਚ ਹੀ ਰੱਖਣਾ, ਯਾਦ ਵੀ ਆਪਾਂ ਨੇ ਇੱਦਾਂ ਹੀ ਕਰਨਾ। ਤੁਸੀਂ ਯਾਦ ਕਰਨ ਲੱਗੇ ਇਹ ਨਾ ਕਰਿਓ ਕਿ ਇਹ ਚੀਜ਼ ਨੂੰ ਧਿਆਨ 'ਚ ਰੱਖੋ, ਠੀਕ ਹੈ। ਇਹ ਚੀਜ਼ ਤਾਂ ਹੁਣ ਛੱਡ ਦਿਓ ਬਿਲਕੁਲ, ਕਿਉਂਕਿ ਕਿਸੇ ਕੰਮ ਦੀ ਆਉਣੀ ਨਹੀਂ। ਹੁਣ ਅੱਗੇ ਵਾਸਤੇ ਜਿਹੜਾ ਤੁਸੀਂ ਬੀਐਨਐਸ ਦੇ ਹਿਸਾਬ ਨਾਲ ਹੀ ਪੂਰੇ ਜਿਹੜਾ ਧਿਆਨ ਰੱਖ ਕੇ ਕਰਨਾ ਹੈ। ਹੁਣ ਜਿਵੇਂ ਤੁਸੀਂ ਯਾਦ ਵੀ ਇੱਦਾਂ ਹੀ ਕਰਨਾ ਹੈ, ਜਿਵੇਂ ਇਹਨਾਂ ਨੇ ਸੀਰੀਅਲ ਨੰਬਰ ਵਾਈਜ਼ ਸ਼ੁਰੂ ਕੀਤਾ ਨਾ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਹੀ ਤੁਸੀਂ ਇਹਨਾਂ ਨੂੰ ਯਾਦ ਕਰਨਾ ਹੈ, ਜਿਹੜੀ ਇਹਨਾਂ ਦੀ ਕੀ ਡਿਟੇਲ ਹੈ, ਤਾਂ ਕਿ ਉਹ ਤੁਹਾਡੇ ਦਿਮਾਗ ਵਿੱਚ ਵਸ ਜਾਵੇ ਅਤੇ ਐਗਜ਼ਾਮ 'ਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਅੱਗੇ ਦੇਖੋ, ਅੱਗੇ ਆਪਾਂ ਕਰਦੇ ਹਾਂ। ਦੇਖੋ, ਤਿੰਨ ਸੌ ਦਸ ਦੀ ਪਹਿਲੇ ਨੰਬਰ ਕਿਆ ਹੋ ਗਿਆ? ਡਾਕੇ ਦੀ ਪਰਿਭਾਸ਼ਾ, ਠੀਕ ਹੈ। ਤਿੰਨ ਸੌ ਦਸ ਦਾ ਦੂਆ ਕੀ ਹੈ? ਡਾਕੇ ਲਈ ਸਜ਼ਾ। ਜੇ ਕੋਈ ਕਤਲ ਸਹਿਤ ਡਾਕਾ, ਮਤਲਬ ਕੋਈ ਡਾਕਾ ਵੀ ਮਾਰ ਰਿਹਾ, ਨਾਲ ਉਹਨੇ ਕਿਸੇ ਦਾ ਕਤਲ ਵੀ ਕਰਤਾ, ਠੀਕ ਹੈ, ਉਹਦੇ ਉੱਤੇ ਕਿਹੜੀ ਧਾਰਾ ਲੱਗੇਗੀ? ਤਿੰਨ ਸੌ ਦਸ ਤਿੰਨ, ਠੀਕ ਹੈ। ਜੇ ਕੋਈ ਸਿਰਫ ਡਾਕਾ ਮਾਰਨ ਦੀ ਤਿਆਰੀ ਕਰ ਰਿਹਾ, ਠੀਕ ਹੈ, ਜੇ ਇਕੱਲਾ ਡਾਕਾ ਮਾਰਨ ਦੀ ਤਿਆਰੀ ਹੀ ਕਰ ਰਿਹਾ, ਪੁਲਿਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ, ਉਸ ਵਿਅਕਤੀ ਤੇ ਕਿਹੜੀ ਧਾਰਾ ਲੱਗੇਗੀ? ਤਿੰਨ ਸੌ ਦਸ ਦਾ ਚੌਥਾ ਪਾਰਟ, ਠੀਕ ਹੈ। ਜਦੋਂ ਕੋਈ ਕੁਝ ਵਿਅਕਤੀ ਹੈ ਜਿਹੜੇ ਉਹ ਡਾਕਾ ਮਾਰਨ ਦੇ ਉਦੇਸ਼ ਲਈ ਇਕੱਠੇ ਹੁੰਦੇ ਆ, ਉਹਨਾਂ ਉੱਤੇ ਕਿਹੜੀ ਧਾਰਾ ਲੱਗੇਗੀ? ਤਿੰਨ ਸੌ ਦਸ ਦਾ ਪੰਜ, ਠੀਕ ਹੈ। ਜੇ ਕੋਈ ਡਾਕੂਆਂ ਦੇ ਗਰੋਹ ਵਿੱਚ ਸ਼ਾਮਿਲ ਹੁੰਦਾ ਹੈ, ਠੀਕ ਹੈ, ਮਤਲਬ ਕੋਈ ਡਾਕੂਆਂ ਦਾ ਇੱਕ ਗਰੋਹ ਹੈ, ਠੀਕ ਹੈ, ਕੋਈ ਬਾਹਰਲਾ ਵਿਅਕਤੀ ਉਸ ਵਿੱਚ ਜਾ ਕੇ ਸ਼ਾਮਿਲ ਹੁੰਦਾ ਹੈ, ਠੀਕ ਹੈ, ਉਹ ਵਿਅਕਤੀ ਉੱਤੇ ਕਿਹੜੀ ਧਾਰਾ ਲੱਗੇਗੀ? ਇਹ ਤਿੰਨ ਸੌ ਦਸ ਦਾ ਛੇਵਾਂ ਪਾਰਟ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਸ ਨੂੰ ਹੁਣ ਇਸ ਨੂੰ ਜਿਹੜਾ ਯਾਦ ਰੱਖਣਾ। ਹੁਣ ਅੱਗੇ ਗੱਲ ਕਰਦੇ ਹਾਂ ਲੁੱਟ ਦੀ। ਲੁੱਟ ਦੀਆਂ ਰੋਬਰੀ ਆਪਣੀ ਆਈਪੀਸੀ ਵੀ ਸੀਗੀਆਂ ਤਿੰਨ ਸੌ ਨੱਬੇ, ਤਿੰਨ ਸੌ ਬਾਨਵੇਂ, ਤਿੰਨ ਸੌ ਤਰਾਨਵੇਂ, ਤਿੰਨ ਸੌ ਚੁਰਾਨਵੇਂ, ਠੀਕ ਹੈ। ਇਹ ਹੁਣ ਇਹਨਾਂ ਨੇ ਇਹਨੂੰ ਸਾਰੀਆਂ ਨੂੰ ਜਿਹੜਾ ਇੱਕ ਵਿੱਚ ਕਵਰ ਕਰਤਾ ਤਿੰਨ ਸੌ ਨੌਂ ਦੇ ਵਿੱਚ, ਠੀਕ ਹੈ। ਤਿੰਨ ਸੌ ਨੌਂ ਦੇ ਹੀ ਸਬ ਪਾਰਟ ਬਣਾਤੇ ਅੱਗੇ, ਸਾਰੇ ਉਸ 'ਚ ਕਵਰ ਹੋ ਗਏ। ਦੇਖੋ, ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਰੋਬਰੀ ਕੀ ਹੁੰਦੀ ਹੈ, ਮਤਲਬ ਲੁੱਟ ਦੀ ਪਰਿਭਾਸ਼ਾ, ਕਿਸ ਚੀਜ਼ ਨੂੰ ਆਪਾਂ ਲੁੱਟ ਮੰਨਾਂਗੇ, ਵੀ ਜੋ ਕੋਈ ਕ੍ਰਾਈਮ ਹੋਇਆ ਉਹ 'ਚ ਆਪਾਂ ਲੁੱਟ ਕਿਸ ਨੂੰ ਮੰਨਾਂਗੇ, ਉਹਨੂੰ ਕਹਿ ਤਾ ਲੁੱਟ ਦੀ ਪਰਿਭਾਸ਼ਾ। ਉਹ ਕਿਸ ਵਿੱਚ ਹੈ? ਇਹਦੇ ਤਿੰਨ ਸੌ ਨੌਂ ਦੇ ਇੱਕ, ਦੋ, ਤਿੰਨ, ਠੀਕ ਹੈ। ਇਹ ਤਿੰਨ ਸਬ ਸੈਕਸ਼ਨਾਂ ਵਿੱਚ ਜਿਹੜੀ ਲੁੱਟ ਦੀ ਪਰਿਭਾਸ਼ਾ ਜਿਹੜੀ ਡਿਫਾਈਨ ਕਰੀ ਹੋਈ ਹੈ ਵੀ ਇਹ ਇਹ ਚੀਜ਼ ਨੂੰ ਆਪਾਂ ਲੁੱਟ ਮੰਨੂਗੇ, ਠੀਕ ਹੈ। ਲੁੱਟ ਅਤੇ ਡਾਕੇ ਵਿੱਚ ਬਹੁਤ ਫਰਕ ਹੁੰਦਾ ਹੈ, ਠੀਕ ਹੈ। ਉਹ ਚੀਜ਼ ਆਪਾਂ ਇਸ ਵਿੱਚ ਕਲੀਅਰ ਰੱਖਣੀ ਹੈ ਜਦੋਂ ਆਪਾਂ ਇਹਨੂੰ ਡਿਟੇਲ ਵਿੱਚ ਪੜਾਂਗੇ ਅੱਗੇ। ਅੱਗੇ ਦੇਖੋ, ਲੁੱਟ ਦੀ ਪਰਿਭਾਸ਼ਾ ਦੱਸਤੀ ਇਹਨਾਂ ਨੇ। ਫਿਰ ਕੀ ਹੈ? ਲੁੱਟ ਦੀ ਸਜ਼ਾ, ਠੀਕ ਹੈ। ਲੁੱਟ ਦੀ ਸਜ਼ਾ ਕਿਸ ਵਿੱਚ ਰੱਖੀ ਇਹਨਾਂ ਨੇ? ਤਿੰਨ ਸੌ ਨੌਂ ਦੇ ਚੌਥੇ ਪਾਰਟ ਵਿੱਚ, ਠੀਕ ਹੈ। ਜੇ ਕੋਈ ਲੁੱਟ ਕਰ ਲਈ ਜਿਹਨੇ ਮੰਨ, ਠੀਕ ਹੈ, ਉਹਨੂੰ ਤਿੰਨ ਸੌ ਨੌਂ ਦੇ ਚੌਥੇ ਪਾਰਟ ਰਾਹੀਂ ਸਜ਼ਾ ਹੋ ਜੂਗੀ। ਜੇ ਕੋਈ ਲੁੱਟ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਹੈ, ਹਾਲੇ ਲੁੱਟ ਕਰੀ ਨਹੀਂ ਕਰੀ ਨਹੀਂ ਹੈ ਉਸ ਵਿਅਕਤੀ ਨੇ, ਪਰੰਤੂ ਉਹਨੇ ਕੋਸ਼ਿਸ਼ ਕਰੀ ਹੈ ਲੁੱਟ ਕਰਨ ਦੀ, ਤਾਂ ਉਹਦੀ ਸਜ਼ਾ ਕਿਹੜੀ ਹੈ? ਉਹ ਤਿੰਨ ਸੌ ਨੌਂ ਦੇ ਪੰਜਵੇਂ ਪਾਰਟ ਵਿੱਚ ਹੋਵੇਗੀ, ਠੀਕ ਹੈ। ਜਦੋਂ ਕੋਈ ਲੁੱਟ ਵੀ ਕਰਦਾ ਅਤੇ ਲੁੱਟ ਕਰਦੇ ਸਮੇਂ ਸਵੈ ਇੱਛਾ ਨਾਲ ਕਿਸੇ ਨੂੰ ਕੋਈ ਸੱਟ ਵੀ ਮਾਰ ਦਿੰਦਾ ਹੈ, ਠੀਕ ਹੈ। ਲੁੱਟ ਕਰਦੇ ਸਮੇਂ ਜਦੋਂ ਕੋਈ ਜਿਹੜਾ ਦੋਸ਼ੀ ਹੈ ਉਹ ਕਿਸੇ ਆਪਣੀ ਸਵੈ ਇੱਛਾ ਨਾਲ ਕਿਸੇ ਹੋਰ ਵਿਅਕਤੀ ਨੂੰ ਸੱਟ ਮਾਰ ਦਿੰਦਾ ਹੈ, ਤਾਂ ਉੱਥੇ ਜਿਹੜੀ ਤਿੰਨ ਸੌ ਨੌਂ ਦਾ ਛੇਵਾਂ ਪਾਰਟ ਹੈ ਜਿਹੜਾ ਇਹ ਲੱਗੇਗੀ, ਠੀਕ ਹੈ। ਇਸ ਤਰ੍ਹਾਂ ਕਰਕੇ ਜਿਹੜੀਆਂ ਆਪਣੀਆਂ ਆਈ ਪੀ ਸੀ ਤੋਂ ਬੀ ਐਨ ਐਸ ਵਿੱਚ ਕਨਵਰਟ ਹੋਈਆਂ ਜਿਹੜੀਆਂ ਕੁਝ ਆਪਾਂ ਨੇ ਕੀਤੀਆਂ ਨੇ, ਅੱਗੇ ਵੀ ਆਪਾਂ ਹੋਰ ਇਸ ਤਰ੍ਹਾਂ ਦੀਆਂ ਕਰਾਂਗੇ।